ਗੱਲ ਕਰੀਏ, ਪਹਿਲੀ ਗੱਲ ਤਾਂ ਸਾਨੂੰ ਲੇਬਰ ਕੋ ਨਹੀਂ ਗਏ ਜੀ ਅਸੀਂ ਬਿਲਕੁਲ ਹੀ।
ਜੀ।
ਤੇ ਉਹ ਤੋਂ ਅਸੀਂ ਮਸ਼ੀਨ ਨਾਲ ਜਿਹੜੀ ਮਹਿਕਮੇ ਨੇ ਸਾਨੂੰ ਪ੍ਰੋਵਾਈਡ ਕਰਾਈ, ਅਸੀਂ ਉਹਦੇ ਨਾਲ ਬੀਜਤਾ ਜੀ।
ਹਾਂਜੀ।
ਬੀਜਣ ਤੋਂ ਬਾਅਦ ਜੀ ਤੁਸੀਂ ਦੇਖੋ, ਸਾਡੀ ਬਿਜਾਈ ਤੋਂ ਅੱਜ ਜਿਹੜਾ ਹੁਣ ਦਾ ਰੇਟ ਚੱਲਿਆ ਚਾਰ ਹਜ਼ਾਰ ਤੋਂ ਬਿਆਲੀ ਸੌ ਰੁਪਏ ਚੱਲਿਆ ਜੀ, ਉਹ ਸਾਡਾ ਬਚਤ ਹੋ ਗਈ ਜੀ।
ਜੀ। ਬਿਲਕੁਲ।
ਕੱਦੂ ਕਰਨ ਦੀ ਸਾਨੂੰ ਝੰਜਟ ਖਤਮ ਹੋ ਗਿਆ ਜੀ, ਅਸੀਂ ਆਈ ਨਹੀਂ ਖੇਤ, ਵੱਟਾਂ ਨਹੀਂ ਲਵਾਈਆਂ ਜੀ, ਨਾ ਅਸੀਂ ਆਪ ਲਾਈਆਂ ਨਾ ਅਸੀਂ ਲੇਬਰ ਤੋਂ ਲਵਾਈਆਂ।
ਹਾਂਜੀ।
ਤੇ ਅਸੀਂ ਫਿਰਦਾ ਫਿਰਦਾ ਜਿਵੇਂ ਮਹਿਕਮੇ ਨੇ ਸਾਨੂੰ ਦੱਸਿਆ ਜੀ, ਅਸੀਂ ਉਨਾ ਕੁ ਪਾਣੀ ਦੀ ਇਹਦੀ ਵਰਤੋਂ ਕਰਦੇ ਰਹੇ ਜੀ।
ਹਾਂਜੀ।
ਉਹਦੇ ਨਾਲ ਤੁਸੀਂ ਹੁਣ ਆ ਕੇ ਸਾਡੇ ਖੇਤ ਦੇ ਵਿੱਚ ਇੱਕ ਵਾਰੀ ਵਿਜ਼ਿਟ ਕਰਕੇ ਦੇਖ ਸਕਦੇ ਹੋ ਵੀ ਅਸੀਂ ਵੀ ਜਿਵੇਂ ਡੋਲਦੇ ਤੇ ਤੁਸੀਂ ਡੋਲਿਓ ਨਾ ਗਾਹਾਂ ਨੂੰ, ਲਾਇਓ ਜ਼ਰੂਰ।
ਹਾਂਜੀ। ਠੀਕ ਹੈ ਜੀ।
ਲਾ ਕੇ ਜਾਏ ਤੁਸੀਂ ਭਾਵੇਂ ਦੀ ਆਪਣਾ ਘੱਟ ਰਕਬਾ ਇਹਦੇ ਥੱਲੇ ਲੈ ਕੇ ਆਇਓ, ਪਰ ਲੈ ਕੇ ਜ਼ਰੂਰ ਆਇਓ, ਤੁਹਾਨੂੰ ਤਜਰਬਾ ਹੋ ਜਾਊਗਾ। ਬੂਟਿਆਂ ਦੀ ਗਿਣਤੀ ਇੰਨੀ ਜ਼ਿਆਦੇ ਆ ਖੇਤ ਦੇ ਵਿੱਚ ਵੀ ਜੇ ਆਪਾਂ ਲੇਬਰ ਤੋਂ ਲਵਾਉਂਦੇ ਆ ਨਹੀਂ ਹੋ ਸਕਦੀ ਉਨੀ।
ਜੀ।
ਤੇ ਬਾਕੀ ਬਿਮਾਰੀ ਦਾ ਕੋਈ ਝੰਜਟ ਨਹੀਂਗਾ ਜੀ। ਇੱਕ ਸਾਨੂੰ ਹੁਣ ਦੇਖੋ ਤੁਸੀਂ ਖਾਦ ਪਾਉਣ ਦਾ, ਜੇ ਸਾਨੂੰ ਨਹੀਂ ਲੇਬਰ ਮਿਲਦੀ ਅਸੀਂ ਆਪਣਾ ਆਪ ਵੀ ਪਾ ਲੈਂਦੇ ਆ।
ਆ ਬਹੁਤੇ ਹੁਣ ਕਿਸਾਨ ਵੀਰ ਆਪਾਂ ਲੇਬਰ ਤੋਂ ਹੀ ਖਾਦ ਪਾਉਂਦੇ ਆ ਵੀ ਕੱਦੂ ਵਾਲੇ ਖੇਤ 'ਚ ਤੁਰਨਾ ਔਖਾ।
ਹਾਂ, ਕੱਦੂ ਦੇ ਖੇਤ 'ਚ ਤੁਰਨਾ ਔਖਾ। ਇਹਦੇ ਵਿੱਚ ਫਿਰ ਕੇ ਤੁਸੀਂ ਆਮ ਇੰਨਾ ਦੇਖਦੇ ਰਹਿੰਦੇ ਹੋ ਵੀ ਬੂਟਿਆਂ ਦੀ ਗਿਣਤੀ ਕਿੰਨੀ ਹੋ ਗਈ ਸਾਡੀ।
ਜੀ। ਹਾਂਜੀ।
ਆਪਾਂ ਜਿਹੜਾ ਦੂਜਾ ਕੱਦੂ ਵਾਲਾ ਉਹਦੇ ਆਪਾਂ ਵੱਟ ਦੇ ਉੱਤੇ ਜੀ ਗੇੜਾ ਮਾਰ ਕੇ ਤਾਂ ਦੇਖ ਲੈਂਦੇ ਆ ਵੀ ਸਾਡਾ ਝੋਨਾ ਵਧੀਆ, ਪਰ ਵਿੱਚ ਨਹੀਂ ਵੜ ਸਕਦੇਗੇ ਕਿਉਂਕਿ ਮਜਬੂਰੀ ਹੁੰਦੀ ਆ।
ਵਿੱਚ ਨਹੀਂ ਖੇਤ ਦੇ ਵੜਦੇ। ਹਾਂਜੀ।
ਹਾਂ, ਰੇਹ ਟਾਈਮ ਆਪਾਂ ਵੜ ਵੁੜ ਜਾਂਦੇ ਹਾਂ, ਉਹਦੇ 'ਚ ਆਪਾਂ ਦੇਖ ਲੈਂਦੇ ਹਾਂ ਵੀ ਸਿੱਧਾ।
ਅੱਛਾ, ਇੱਕ ਮੇਰਾ ਹੋਰ ਸਵਾਲ ਆ ਵੀ ਕੋਈ ਵਾਧੂ ਖਰਚਾ ਹੋਇਆ ਨਦੀਨਾਂ ਦੀ ਰੋਕਥਾਮ ਤੋਂ, ਕਿਉਂਕਿ ਬਹੁਤ ਕਿਸਾਨ ਵੀਰ ਕੱਖਾਂ ਤੋਂ ਨਦੀਨਾਂ ਤੋਂ ਡਰਦੇ ਆ।
ਹਾਂਜੀ, ਨਹੀਂ ਜੀ, ਕੋਈ ਖਰਚਾ ਨਹੀਂਗਾ ਜੀ। ਪਹਿਲਾਂ ਆਪਾਂ ਨੇ ਸਟੰਪ ਮਾਰੀ ਹੈ ਜੀ, ਨਾਲ ਉਹਦੇ ਵਿੱਚ ਸਾਥੀ ਪਾ ਕੇ।
ਜੀ।
ਉਸ ਤੋਂ ਬਾਅਦ ਆਪਾਂ ਪੱਚੀ ਤੋਂ ਤੀਹ ਦਿਨ ਦੇ ਵਿੱਚ ਜੀ ਤੁਸੀਂ ਜੇ ਤੁਹਾਡੇ ਲੱਗਦਾ ਜੀ ਵੀ ਜ਼ਿਆਦਾ ਕੱਖ ਹੈਗਾ, ਅਪਲਾ ਤਾਂ ਹੁੰਦਾ ਨਹੀਂਗਾ ਜੀ ਉਹਦੇ ਨਾਲ। ਜੇ ਬਾਈ ਦੀ ਵੀ ਕਿਤੇ ਹੋ ਵੀ ਗਿਆ ਤਾਂ ਨੋਮਨੀ ਗੋਲਡ ਵਗੈਰਾ ਇਹੋ ਜਿਹੀਆਂ ਸਪਰੇਹਾਂ ਤੁਸੀਂ ਮਹਿਕਮੇ ਨਾਲ ਰਾਏ ਕਰਕੇ ਡਾਕਟਰ ਸਾਹਿਬ ਦੇ ਨਾਲ ਤੁਸੀਂ ਕਰ ਸਕਦੇ ਹੋ।
ਹਾਂਜੀ।
ਬਿਲਕੁਲ ਇਹ ਕੱਖ ਨਹੀਂ ਹੁੰਦਾਗਾ ਜੀ। ਉਹਦੇ ਨਾਲੋਂ ਵੀ ਸਾਫ਼ ਝੋਨਾ ਖੜਾ ਜੀ।
ਤੇ ਹੁਣ
ਉਹ ਝੋਨੇ ਦੇ ਵਿੱਚ ਤੁਹਾਨੂੰ ਇੱਕ ਅੱਧੀ ਵਾਰ ਹੱਥ ਫੇਰਨ ਦੀ ਲੋੜ ਪੈ ਸਕਦੀ ਆ, ਪਰ ਇਹਦੇ 'ਚ ਨਹੀਂ ਪੈਂਦੀ,
ਪੈਂਦੀ ਹੈ ਜੀ, ਪੈਂਦੀ ਹੈ। ਚਲੋ ਜੇ ਇਹ ਚ ਵੀ ਪੈ ਜਾਵੇ ਤਾਂ ਇਹ ਨਹੀਂ ਹੈਗਾ ਵੀ ਆਪਾਂ ਕੱਦੂ ਵਾਲੇ ਚ ਨਹੀਂ ਕਰਦੇ, ਹਨਾ।
ਸੌਖਾ। ਹਾਂ, ਉਹਦੇ 'ਚ ਜਾਣੀ ਜੇ ਤੁਹਾਨੂੰ ਪੈ ਵੀ ਜਾਂਦੀ ਆ, ਮਾੜਾ ਮੋਟਾ ਘੋੜਾ ਘਾਹ ਵਗੈਰਾ ਹੋ ਗਿਆ ਕਿਤੇ, ਸੌਖਾ ਉਹਦੇ ਨਾਲੋਂ ਕੱਢਣਾ।
ਹਾਂਜੀ।
ਪਰ ਤੁਸੀਂ ਇੱਕ ਵਾਰੀ, ਮੈਂ ਤਾਂ ਇਹੀ ਕਹਿਣਾ ਵੀ ਤੁਸੀਂ ਆ ਕੇ ਦੇਖੋ ਬਲਾਕ ਸਮਰਾਲੇ ਦੇ ਜਿਹੜੇ ਖੇਤ ਲੱਗੇ ਹੋਏ ਨੇ ਇੱਕ ਵਾਰੀ, ਵੀ ਮਹਿਕਮੇ ਨੇ ਕਿੰਨੀ ਮਿਹਨਤ ਕਰਾ ਰਹੇ ਨੇ।
ਜੀ।
ਅਸੀਂ ਇਹ ਨਹੀਂ ਕਹਿੰਦੇ ਕਿ ਵੀ ਮਹਿਕਮਾ, ਸਾਡੇ ਕੋਲ ਕੰਪਨੀ ਵਾਲੇ ਵੀ ਆਉਂਦੇ ਨੇ, ਫੋਟੋਆਂ ਕਰਨ ਵੀ ਆਉਂਦੇ ਨੇ, ਅਸੀਂ ਉਹਨਾਂ ਦੀਆਂ ਫੋਟੋਆਂ ਨਹੀਂ ਕਰਾਉਂਦੇਗੇ ਜੀ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਇਹ ਸਾਨੂੰ ਮਹਿਕਮਾ ਕਹੂ ਅਸੀਂ ਫੇਰ ਕਰਾਵਾਂਗੇ, ਸ਼ਾਇਦ ਤੁਸੀਂ ਆਪਣੀ ਕੋਈ ਦਵਾਈ ਜਾਂ ਕੁਛ ਹੋਰ ਕਿਸਾਨਾਂ ਨੂੰ ਵੇਚਣੀ ਹੋਵੇ, ਉਹਦੇ ਤਹਿਤ ਤੁਸੀਂ ਇਹੋ ਜਿਹੀਆਂ ਚੀਜ਼ਾਂ ਦੇ ਆ ਸਕਦੇ ਹੋ।
ਜੀ।
ਊਂ ਤੁਸੀਂ ਝੋਨਾ ਦੇਖਣ ਕੰਪਨੀ ਵਾਲੇ ਵੀ ਆ ਸਕਦੇ ਹੋ, ਹੋਰ ਵੀ ਆ ਸਕਦੇ ਹੋ।
ਕੋਈ ਹੁਣ ਤੱਕ ਕੋਈ ਬਿਮਾਰੀ ਜਾਂ ਕੀੜੇ ਮਕੌੜੇ ਦਾ ਹਮਲਾ ਤੁਸੀਂ ਸਿੱਧੀ ਬਿਜਾਈ 'ਚ ਦੇਖਿਆ?
ਡਾਕਟਰ ਸਾਹਿਬ, ਕੋਈ ਚੀਜ਼ ਸਾਨੂੰ ਆਈਓ ਨਹੀਂ ਗੀ ਜੀ ਹਾਲੇ ਤੱਕ।
ਠੀਕ ਹੈ ਜੀ।
ਐਵੇਂ ਅਸੀਂ ਉਹਨੂੰ ਕਹੀ ਜਾਈਏ ਜਾਂ ਮਹਿਕਮੇ ਦੀ ਅਸੀਂ ਤਾਰੀਫ ਕਰੀ ਜਾਈਏ ਵੀ ਸਾਡੇ ਕੋਈ ਜਾਣੀ ਆਈ ਅਸੀਂ ਦੱਸੀਏ।
ਹਾਂਜੀ।